ਤੂੰ ਚਉ ਸੱਜਣ ਮੈਂਡਿਆ, ਦੇਈ ਸਿਸ ਉਤਾਰ। ਨੈਣ ਮਹਿੰਜੇ ਤਰਸਦੇ, ਕਦ ਪੱਸੀ ਦੀਦਾਰ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨਾਏ ਜੀਓ। ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਚਉ ਸੱਜਣ ਮੈਂਡਿਆ, ਦੇਈ ਸਿਸ ਉਤਾਰ, ਨੈਣ ਮਹਿੰਜੇ ਤਰਸਦੇ, ਕਦ ਪੱਸੀ ਦੀਦਾਰ। ਜੋ ਆਪਾਂ ਸ਼ਬਦ ਪੜ੍ਹਿਆ ਹੈ, ਕੋਈ ਇਹ ਭਾਵਨਾ ਬਣ ਜੇ, ਕਿਤੇ ਇਹ ਭਾਵਨਾ ਬਣ ਜੇ ਮਨ ਵਿੱਚ ਵੀ ਤੈਨੂੰ ਮਿਲਣ ਦਾ ਚਾਅ ਹੈ ਪ੍ਰਭੂ ਪ੍ਰਮਾਤਮਾ ਜੀ, ਕਿਤੇ ਕਿਰਪਾ ਕਰਕੇ ਆਪਣੇ ਦੀਦਾਰ ਬਖਸ਼। ਤੇ ਗੁਰੂ ਮਹਾਰਾਜ ਕਹਿੰਦੇ ਨੇ, ਦਿਨ ਰੈਣ ਸਭ ਸੁਹਾਵਣੇ ਪਿਆਰੇ, ਜਿਤ ਜਪੀਏ ਹਰ ਨਾਉ। ਉਹ ਅਰਦਾਸ ਰੂਪੀ ਸ਼ਬਦ ਪੜ੍ਹਿਆ ਆਪਾਂ, ਪੈਰਾ ਬੋਲਿਆ। ਤੇ ਇੱਥੇ ਜਵਾਬ ਵਿੱਚ ਮਹਾਰਾਜ ਦੱਸਦੇ ਨੇ ਪਾਵਨ ਪਵਿੱਤਰ ਅੰਗ 431 ਤੇ, ਇਹ ਕੱਲ੍ਹ ਸ਼ਬਦ ਵਿੱਚੋਂ ਪੰਕਤੀਆਂ ਰਹਿੰਦੀਆਂ ਸੀ। ਮਹਾਰਾਜ ਨੇ ਦੱਸਿਆ ਵੀ ਦਿਨ ਰੈਣ ਸਭ ਸੁਹਾਵਣੇ ਪਿਆਰੇ, ਜਿਤ ਜਪੀਏ ਹਰ ਨਾਉ। ਜੇ ਭਾਈ ਪ੍ਰਭੂ ਪਰਮਾਤਮਾ ਦਾ ਨਾਮ ਜਪੇਗਾ ਤਾਂ ਤੇਰੇ ਦਿਨ ਰਾਤਾਂ ਸਾਰੀਆਂ ਸੁਹਾਵਣੀਆਂ ਹੋ ਜਾਣਗੀਆਂ, ਸੋਹਣੀਆਂ ਬਣ ਜਾਣਗੀਆਂ ਤੇਰੇ ਜੀਵਨ ਵਿੱਚ। ਤੇ ਹੋ ਗਏ ਦੀਦਾਰ ਸਤਿਗੁਰੂ ਦੇ। ਹੇ ਪਿਆਰੇ ਹਰੀ, ਉਹ ਹਰੇਕ ਦਿਨ ਰਾਤ ਸਾਰੇ ਸੋਹਣੇ ਲੱਗਦੇ ਹਨ ਜਦੋਂ ਤੇਰਾ ਨਾਮ ਸਿਮਰਿਆ ਜਾਂਦਾ ਹੈ। ਸਾਈ ਕਾਰ ਕਮਾਵਣੀ ਪਿਆਰੇ, ਧੁਰ ਮਸਤਕ ਲੇਖ ਲਿਖਾਏ। ਹੇ ਪਿਆਰੇ ਪ੍ਰਭੂ, ਤੇਰੀ ਧੁਰ ਦਰਗਾਹ ਤੋਂ ਆਪ ਆਪਣੇ ਮੱਥੇ ਕਰਮਾਂ ਦਾ ਜਿਹੜਾ ਲੇਖ ਲਿਖਿਆ ਕਿ ਅਸੀਂ ਜੀਵ ਆਏ ਹਾਂ, ਉਸ ਲੇਖ ਅਨੁਸਾਰ ਉਹੀ ਕੰਮ ਅਸੀਂ ਜੀਵ ਕਰ ਸਕਦੇ ਹਾਂ। ਕਹਿਣ ਦਾ ਭਾਵ, ਜਿਹੜਾ ਅਸਲ ਭਾਵ ਆ ਇਹਦਾ, ਵੀ ਮਨੁੱਖ ਮਨੁੱਖਾਂ ਵਾਲੇ ਕੰਮ ਕਰੇ। ਜਿਵੇਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਭਾਈ ਮਾਧੋ ਦਾਸ ਨੂੰ ਜਾ ਕੇ ਕਿਹਾ ਸੀ ਨਾ ਬਈ ਭਾਈ, ਤੇਰਾ ਨਾਮ ਕੀ ਆ? ਕਹਿੰਦਾ ਜੀ ਬੰਦਾ। ਤੂੰ ਕੌਣ ਆ? ਬੰਦਾ। ਮਹਾਰਾਜ ਕਹਿੰਦੇ ਫਿਰ ਬੰਦਿਆਂ ਵਾਲੇ ਕੰਮ ਕਰ। ਬੰਦਾ ਬੰਦਿਆਂ ਵਾਲੇ ਕੰਮ ਕਰੇ। ਬਾਕੀ ਜੀਵ ਜੰਤੂ ਤਾਂ ਆਪੋ ਆਪਣੇ ਕੰਮ ਕਰ ਰਹੇ ਨੇ। ਮੈਂਹ ਗਾਂ ਆ, ਘਾਹ ਪੱਠਾ ਖਾ ਕੇ ਦੁੱਧ ਦਿੰਦੀ ਆ। ਹੋਰ ਪਸ਼ੂ ਪੰਛੀ ਨੇ ਜਿੰਨੇ ਆਪੋ ਆਪਣੇ ਕੰਮ ਲੱਗੇ, ਪਰ ਤੂੰ ਬੰਦਿਆਂ ਵਾਲੇ ਕੰਮ ਕਰ, ਇਨਸਾਨ। ਤੇ ਜੇ ਆਪਾਂ ਅਗਲਾ ਦੇਖਾਂਗੇ ਵੀ ਜੇ ਕੋਈ ਚੋਰੀਆਂ ਕਰਦਾ, ਕੋਈ ਠੱਗੀਆਂ ਕਰਦਾ, ਕੋਈ ਹੇਰਾ ਫੇਰੀਆਂ ਕਰਦਾ, ਵੀ ਇਹ ਵੀ ਉਹਦੇ ਹੁਕਮ ਅੰਦਰ ਆ? ਨਹੀਂ, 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 ਇਹ ਨਾ ਭੁਲੇਖੇ 'ਚ ਰਹੋ। ਇਹ ਗੁਰਬਾਣੀ ਨੇ ਕਿਹਾ, ਦੱਦੇ ਦੋਸ਼ ਨਾ ਦੇਉ ਕਿਸੇ ਦੋਸ਼ ਕਰਮ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਜੇ ਚੋਰੀ ਕਰਦਾ ਤਾਂ ਪੁਲਿਸ ਦੀਆਂ ਡਾਂਗਾਂ ਸਹਿਣੀਆਂ ਹੀ ਪੈਣਗੀਆਂ ਫਿਰ। ਮਾੜੇ ਕੰਮ ਕਰਦਾ ਤਾਂ ਬਿਮਾਰੀਆਂ ਦਾ ਸ਼ਿਕਾਰ ਹੋਣਾ ਹੀ ਪਊ। ਇਹ ਨਾ ਭੁਲੇਖਾ ਰੱਖੀਂ ਮਨੁੱਖ। ਮਹਾਰਾਜ ਨੇ ਇੱਥੇ ਸਮਝਾਇਆ, ਹੇ ਪਿਆਰੇ ਪ੍ਰਭੂ, ਤੇਰੀ ਧੁਰ ਦਰਗਾਹ ਤੋਂ ਆਪ ਆਪਣੇ ਮੱਥੇ ਕਰਮਾਂ ਦਾ ਜਿਹੜਾ ਲੇਖਾ ਲਿਖਿਆ ਹੈ, ਅਸੀਂ ਜੀਵ ਆਏ ਹਾਂ, ਉਸ ਲੇਖ ਅਨੁਸਾਰ ਉਹੀ ਕੰਮ ਅਸੀਂ ਜੀਵ ਕਰ ਸਕਦੇ ਹਾਂ। ਅੱਗੇ, ਏਕੋ ਆਪ ਵਰਤਦਾ, ਏਕੋ ਆਪ ਵਰਤਦਾ ਪਿਆਰੇ, ਘਟ ਘਟ ਰਿਹਾ ਸਮਾਏ। ਹੇ ਪਿਆਰੇ ਪ੍ਰਭੂ, ਤੂੰ ਇੱਕ ਆਪ ਹੀ ਸਾਰੇ ਜਗਤ ਵਿੱਚ ਮੌਜੂਦ ਹੈ। ਹਰੇਕ ਸਰੀਰ ਵਿੱਚ ਤੂੰ ਆਪ ਹੀ ਟਿਕਿਆ ਹੋਇਆ ਹੈ। ਸੰਸਾਰ ਕੂਪ ਤੇ ਉਧਾਰ ਲੈ ਪਿਆਰੇ, ਸੰਸਾਰ ਕੂਪ ਤੇ ਉਧਰ ਲੈ ਪਿਆਰੇ, ਨਾਨਕ ਹਰ ਸਰਨਾਏ। ਕੂਪ ਮੈਨੇ ਖੂਹ ਜੀ, ਵਿੱਚੋਂ ਕੱਢ ਲਾ ਮਹਾਰਾਜ ਸੱਚੇ ਪਾਤਸ਼ਾਹ ਨਰਕਾਂ ਦੇ ਖੂਹ ਵਿੱਚੋਂ। ਹਰੇ ਹੇ ਨਾਨਕ ਆਖ ਹੇ ਹਰੀ, ਮੈਂ ਤੇਰੀ ਸ਼ਰਨ ਆਇਆ ਹਾਂ, ਮੈਨੂੰ ਮਾਇਆ ਦੇ ਮੋਹ ਭਰੇ ਸੰਸਾਰ ਖੂਹ ਵਿੱਚੋਂ ਕੱਢ ਲੈ। ਅਗਲਾ ਸ਼ਬਦ ਆ ਜੀ ਪਾਵਨ ਪਵਿੱਤਰ ਅੰਗ 432 ਤੇ। ਵਾਹ। ਰਾਗ ਆਸਾ ਮਹੱਲਾ ਪਹਿਲਾ ਪੱਟੀ ਲਿਖੀ। ਰਾਗ ਆਸਾ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ ਪੱਟੀ ਲਿਖੀ। ਪੱਟੀ ਲਿਖੀ ਦਾ ਮਤਲਬ ਜਿਵੇਂ ਆਪਾਂ ਪਹਿਲਾਂ ਫੱਟੀਆਂ ਲਿਖਦੇ ਹੁੰਦੇ ਸੀ।
ਕਈ ਵਾਰੀ ਨਵਾਂ ਸੁਣਨ ਵਾਲਾ ਹੁੰਦਾ ਕੋਈ, ਨਵੇਂ ਨੂੰ ਨਹੀਂ ਪਤਾ ਹੁੰਦਾ ਵੀ ਪੱਟੀ ਕੀ ਆ। ਪੱਟੀ ਉਹ ਜਿਹੜੀ ਫੱਟੀ ਲਿਖਦੇ ਹੁੰਦੇ ਸੀ, ਲੱਕੜ ਦੀ ਬਣੀ ਹੁੰਦੀ ਸੀ। ਤੇ ਮੇਰਾ ਖਿਆਲ ਆ ਪੰਜਵੀਂ ਤੱਕ ਫੱਟੀਆਂ ਹੀ ਲੱਗੀਆਂ ਰਹਿੰਦੀਆਂ ਸੀ, ਪੰਜਵੀਂ ਕਲਾਸ ਤੱਕ। ਉਹਨਾਂ ਨੂੰ ਲਿਖਣਾ, ਫਿਰ ਉਹਨਾਂ ਨੂੰ ਪੋਚਣਾ। ਪੱਟੀ ਲਿਖੀ ਦਾ ਮਤਲਬ ਇੱਥੇ ਆ, ਮਹਾਰਾਜ ਦੱਸਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਹ ਆਪਾਂ ਬਹੁਤ ਵਾਰੀ ਗੱਲ ਕਰਦੇ ਹਾਂ ਵੀ ਭਾਈ ਗੁਰੂ ਦੀ ਕਿਰਪਾ ਲੈਣੀ ਹੈ, ਕਿਰਪਾ ਮਿਲਣੀ ਕਿਵੇਂ ਆ? ਗੁਰੂ ਦੇ ਬਚਨ ਮੰਨ ਕੇ ਤੇ ਉਹਨਾਂ ਦੀ ਕਮਾਈ ਕਰਨੀ। ਹੁਣ ਸਤਿਗੁਰੂ ਦੱਸਦੇ ਨੇ, ਸੱਚੇ ਸੋਏ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ। ਉਹੀ ਇੱਕ ਪ੍ਰਭੂ ਸਭ ਜੀਵਾਂ ਦਾ ਮਾਲਕ ਹੈ, ਜਿਸ ਨੇ ਇਹ ਜਗਤ ਰਚਨਾ ਕੀਤੀ ਹੈ। ਸੇਵਤ ਰਹੇ ਚਿੱਤ ਜਿਨ ਕਾ ਲਾਗਾ, ਸੇਵਤ ਰਹੇ ਚਿੱਤ ਜਿਨ ਕਾ ਲਾਗਾ, ਆਇਆ ਤਿਨ ਕਾ ਸਫਲ ਭਇਆ। ਮਹਾਰਾਜ ਕਹਿੰਦੇ, ਜਿਹੜੇ ਬੰਦੇ ਉਸ ਪ੍ਰਭੂ ਨੂੰ ਸਦਾ ਸਿਮਰਦੇ ਰਹੇ, ਜਿਨ੍ਹਾਂ ਦਾ ਮਨ ਉਸ ਦੇ ਚਰਨਾਂ ਵਿੱਚ ਜੁੜਿਆ ਰਿਹਾ, ਉਹਨਾਂ ਦਾ ਜਗਤ ਵਿੱਚ ਆਉਣਾ ਸਫਲ ਹੋ ਗਿਆ। ਭਾਵ ਉਹਨਾਂ ਜਗਤ ਵਿੱਚ ਜਨਮ ਲੈ ਕੇ ਮਨੁੱਖਾ ਜਨਮ ਦਾ ਅਸਲ ਮਨੋਰਥ ਹਾਸਲ ਕਰ ਲਿਆ। ਨਹੀਂ ਤਾਂ ਜੀਂਦੀਆਂ ਲਾਸ਼ਾਂ ਹੀ ਤੁਰੇ ਫਿਰਦੇ ਆ ਜੀ। ਜੀਂਦੀਆਂ ਲਾਸ਼ਾਂ ਹੀ ਕਿਹਾ ਮਹਾਰਾਜ ਨੇ ਵੀ ਸੋਝੀ ਕੋਈ ਹੈ ਨਹੀਂ। ਪੇਟ ਭਰਿਓ ਪਸ਼ੂਆ ਜਿਉ ਸੋਇਓ, ਪੇਟ ਭਰ ਲਿਆ, ਪਸ਼ੂਆਂ ਵਾਂਗੂ ਸੌਂ ਗਿਆ। ਪਸ਼ੂ ਵੀ ਸੌਂ ਜਾਂਦਾ, ਫਰਾਟੇ ਮਾਰਦਾ ਰੱਜਿਆ ਹੋਇਆ। ਇਸੇ ਤਰ੍ਹਾਂ ਇਹ ਘਰਾਟੇ ਮਾਰੀ ਜਾਂਦਾ, ਜਿਹਨੂੰ ਘਰਾੜੇ ਕਹਿ ਦਿੰਦੇ ਆ ਪੰਜਾਬੀ 'ਚ। ਮਹਾਰਾਜ ਕਹਿੰਦੇ ਕੋਈ ਜੀਵਨ ਵਧੀਆ ਨਹੀਂ ਹੈ, ਜੀਂਦੀਆਂ ਲਾਸ਼ਾਂ ਹੀ ਨੇ। ਮਨ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਵੇ ਵੀਰਾ ਤੋ ਪੜਿਆ। ਇਹ ਆਪਾਂ ਭਾਵ ਨੂੰ ਸਮਝਦੇ ਹਾਂ ਜੀ। ਮਹਾਰਾਜ ਕਹਿੰਦੇ, ਹੇ ਮੇਰੇ ਮਨ, ਹੇ ਮੂਰਖ ਮਨ, ਅਸਲ ਜੀਵਨ ਰਾਹ ਕਿਉਂ ਲਾਂਭੇ ਜਾ ਰਿਹਾ ਹੈ? ਅਸਲ ਜੀਵਨ ਰਾਹ ਤੋਂ, ਵਾਹ, ਅਸਲ ਜੀਵਨ ਰਾਹ ਤੋਂ ਕਿਉਂ ਲਾਂਭੇ ਜਾ ਰਿਹਾ? ਵੀ ਤੇਰੇ ਮਨੁੱਖੇ ਜੀਵਨ ਦਾ ਜਿਹੜਾ ਅਸਲ ਰਸਤਾ ਹੈ, ਉਹ ਤੋਂ ਖੁੰਝ ਕੇ ਤੂੰ ਭਟਕਿਆ ਫਿਰਦਾ ਇੱਧਰ ਉੱਧਰ। ਜਿਵੇਂ ਕਿ ਆਪਾਂ ਉਦਾਹਰਨ ਨਾਲ ਲਈਏ ਵੀ ਸਮੁੰਦਰ ਦੇ ਵਿੱਚੋਂ ਛੱਲ ਉੱਠੀ, ਜਿਹਨੂੰ ਆਪਾਂ ਲਹਿਰ ਕਹਿ ਦਿੰਦੇ ਹਾਂ, ਸੁਨਾਮੀ ਲਹਿਰਾਂ ਜਿਹਨੂੰ ਕਹਿ ਦਿੰਦੇ ਹਾਂ, ਇੱਕ ਲਹਿਰ ਉੱਠੀ ਸਮੁੰਦਰ ਦੇ ਵਿੱਚੋਂ, ਤੇ ਉਹ ਬਹੁਤ ਤੇਜ਼ ਆਉਂਦੀ ਹੁੰਦੀ ਆ, ਕਾਫੀ ਕੁਛ ਰੋੜ੍ਹ ਕੇ ਵੀ ਲੈ ਜਾਂਦੀ ਆ। ਜੇ ਉਹ ਲਹਿਰ ਪਿੱਛੇ ਵਾਪਸੀ ਮੁੜ ਕੇ ਸਮੁੰਦਰ 'ਚ ਪੈ ਜੇ, ਫੇਰ ਕੀ ਬਣ ਜਾਂਦਾ? ਉਹ ਸਮੁੰਦਰ ਦਾ ਰੂਪ ਹੀ ਹੋ ਜਾਂਦੀ ਹੈ, ਸਮੁੰਦਰ ਹੀ ਹੋ ਜਾਂਦੀ ਹੈ।
ਜਿਹੜੀ ਲਹਿਰ ਦੀਆਂ, ਜਿਹੜੀ ਛੱਲ ਦੀਆਂ ਵਿੱਚੋਂ ਪਾਣੀ ਬੁੜਕ ਕੇ ਪਾਸੇ ਟੋਇਆਂ ਟਿੱਬਿਆਂ 'ਚ ਜਾ ਵੜੇ, ਉਹ ਫਿਰ ਸੁੱਕ ਸੜ ਕੇ ਖਤਮ ਹੋ ਜਾਂਦਾ। ਵਿੱਚ ਕਈ ਵਾਰੀ ਖੜ੍ਹੇ ਪਾਣੀ ਦੇ ਵਿੱਚ ਜੀਅ ਵੀ ਚੱਲ ਜਾਂਦੇ ਨੇ, ਕਿਰਮ ਕੀੜੇ ਪਏ ਹੁੰਦੇ ਆ, ਵੱਡੇ ਵੱਡੇ ਸੁੰਡ ਫਿਰਦੇ ਹੁੰਦੇ ਆ ਉਹਦੇ 'ਚ। ਇਸ ਤਰ੍ਹਾਂ ਭਾਈ ਮਨੁੱਖਾ ਜੀਵਨ ਹੈ ਤੇਰਾ, ਪ੍ਰਮਾਤਮਾ ਤੋਂ ਆਇਆ ਮਨੁੱਖਾ ਜੀਵਨ ਮਿਲਿਆ ਤੈਨੂੰ ਅਕਾਲ ਪੁਰਖ ਵਾਹਿਗੁਰੂ ਤੋਂ। ਜੇ ਉਸ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ ਤੇ ਵਾਪਸ ਉਸੇ ਵਿੱਚ ਹੀ ਜਾ ਵੜੇ, ਲੀਨ ਹੋ ਜੇ ਉਸੇ ਵਿੱਚ ਹੀ, ਤਾਂ ਪ੍ਰਭੂ ਪ੍ਰਮਾਤਮਾ ਦਾ ਰੂਪ ਹੀ ਹੋ ਜਾਏਗਾ। ਤੇ ਜੇ ਉਸ ਰਸਤੇ ਤੋਂ, ਪ੍ਰਭੂ ਪ੍ਰਮਾਤਮਾ ਵਾਲੇ ਨਾਮ ਵਾਲੇ ਰਸਤੇ ਤੋਂ ਖੁੰਝ ਕੇ ਟੋਇਆਂ ਟਿੱਬਿਆਂ 'ਚ ਜਾ ਵੜਿਆ, ਇੱਧਰ ਉੱਧਰ ਤੁਰਿਆ ਫਿਰਦਾ ਰਿਹਾ, ਡੇਰਿਆਂ ਤੇ, ਕਬਰਾਂ ਮੜ੍ਹੀਆਂ ਮਸਾਣੀਆਂ ਤੇ ਫਿਰਦਾ ਰਿਹਾ, ਤਾਂ ਫਿਰ ਉਹ ਛੱਲ ਦੇ ਪਾਣੀ ਵਾਂਗ ਸੁੱਕ ਸੜ ਕੇ ਖਤਮ ਹੋ ਜਾਏਗਾ। ਕਿਸੇ ਲੇਖੇ ਵਿੱਚ ਨਹੀਂ ਲੱਗਣਾ ਮਨੁੱਖਾ ਜੀਵਨ। ਜਬ ਲੇਖਾ ਦੇਵੇ ਵੀਰਾ ਤੋ ਪੜ੍ਹਿਆ। ਵੀਰਾ ਦਾ ਮਤਲਬ ਹੇ ਵੀਰ, ਤੋ ਤਦੋਂ, ਪੜ੍ਹਿਆ ਵਿਦਵਾਨ। ਭਾਵ ਪੜ੍ਹ ਕੇ ਵਿਦਵਾਨ ਹੋ ਜਾਣਾ ਜ਼ਿੰਦਗੀ ਦਾ ਅਸਲੀ ਮਨੋਰਥ ਨਹੀਂ ਹੈ। ਉਹੀ ਮਨੁੱਖ ਕਾਮਯਾਬ ਜੀਵਨ ਵਾਲਾ ਕਿਹਾ ਜਾ ਸਕਦਾ ਹੈ ਜਿਸ ਦੇ ਅਮਲ ਚੰਗੇ ਹਨ। ਨੋਟ: ਲਫ਼ਜ਼ ਰਹਾਉ ਦਾ ਅਰਥ ਹੈ ਠਹਿਰਾਓ ਜਾਓ। ਇਸ ਸਾਰੀ ਬਾਣੀ ਦਾ ਕੇਂਦਰ ਭਾਵ ਇਹਨਾਂ ਦੋ ਤੁਕਾਂ ਵਿੱਚ ਹੈ। ਮਹਾਰਾਜ ਕਹਿੰਦੇ, ਜਦੋਂ ਤੂੰ ਆਪਣੇ ਕੀਤੇ ਕਰਮਾਂ ਦਾ ਹਿਸਾਬ ਦੇਵੇਂਗਾ ਤੇ ਹਿਸਾਬ ਵਿੱਚ ਸੁਰਖਰੂ ਮੰਨਿਆ ਜਾਏਗਾ, ਤਦੋਂ ਹੀ ਤੂੰ ਪੜ੍ਹਿਆ ਹੋਇਆ ਵਿਦਵਾਨ ਸਮਝਿਆ ਜਾਏਗਾ, ਜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦਾ ਤੇ ਸਹੀ ਕੰਮ ਕਰਦਾ। ਕਈ ਹੁਣ ਬਾਹਲੇ ਬਾਹਲੇ ਪੜ੍ਹੇ ਲਿਖੇ ਵੀ ਆਪਾਂ ਕਹਿ ਦਿੰਦੇ ਹਾਂ, ਬਾਹਲੇ ਪੜ੍ਹੇ ਲਿਖੇ ਵੀ ਦੇਖੇ ਆ, ਬਿਰਲਿਆਂ ਨੂੰ ਛੱਡ ਕੇ ਮਾੜੇ ਸੁਭਾਅ ਵਾਲੇ ਬੰਦੇ, ਉਹ ਕਿਸੇ ਵੀ ਮਹਿਕਮੇ 'ਚ ਹੋਣ, ਪੁਲਿਸ 'ਚ ਵੀ, ਪੁਲਿਸ ਵਿੱਚ ਵੀ ਮਾੜੇ ਸੁਭਾਅ ਵਾਲੇ ਹੁੰਦੇ ਹੈਗੇ ਨੇ। ਹਰ ਮਹਿਕਮੇ 'ਚ ਹੀ, ਹਰ ਸ਼੍ਰੇਣੀ 'ਚ ਕਹਿ ਲਓ, ਜਿਹੜਾ ਮਾੜੇ ਸੁਭਾਅ ਵਾਲਾ, ਉਹ ਚਾਹੇ ਜਿੱਡਾ ਮਰਜ਼ੀ ਵਿਦਵਾਨ ਹੋਵੇ, ਪੜ੍ਹਿਆ ਹੋਵੇ, ਜੇ ਸੁਭਾਅ ਹੀ ਨਹੀਂ ਚੰਗਾ, ਕਦਰ ਹੀ ਨਹੀਂ ਜਾਣਦਾ ਮਨੁੱਖ ਦੀ, ਮਨੁੱਖ ਨੂੰ ਮਨੁੱਖ ਹੀ ਨਹੀਂ ਸਮਝਦਾ, ਫੇਰ ਨਹੀਂ ਇਹ ਕਿ ਤੇਰਾ ਪਾਰ ਉਤਾਰਾ ਹੋਣਾ ਭਾਈ। ਇਹ ਤਾਂ ਪੜ੍ਹਿਆ ਵੀ ਤੂੰ, ਮਹਾਰਾਜ ਕਹਿੰਦੇ, ਤਾਂ ਹੀ ਮੰਨਿਆ ਜਾਏਗਾ, ਤਾਂ ਹੀ ਸਮਝਿਆ ਜਾਏਗਾ ਵਿਦਵਾਨ ਵੀ, ਜੇ ਤੇਰੇ ਕੋਲ ਨਿਮਰਤਾ ਹੈ, ਇਨਸਾਨ ਨੂੰ ਇਨਸਾਨ ਸਮਝਦਾ, ਆਪਣੇ ਫਰਜ਼ ਅਦਾ ਕਰਦਾ ਸਹੀ। ਤੇ ਜੇ ਭਾਈ ਫੂੰ ਫਾਂ ਤੇਰੇ ਕੋਲੇ ਅਹੁਦੇ ਦੀ, ਤਾਂ ਨਰਕਾਂ ਦਾ ਅਧਿਕਾਰੀ ਹੀ ਹੈ, ਮਹਾਰਾਜ ਕਹਿੰਦੇ, ਇਹ ਬੰਦਾ। ਅੱਗੇ ਮਹਾਰਾਜ ਦੱਸਦੇ ਨੇ, ਈਵੜੀ ਆਦਿ ਪੁਰਖ ਹੈ ਦਾਤਾ, ਆਪੇ ਸੱਚਾ ਸੋਈ। ਜਿਹੜਾ ਵਿਆਪਕ ਪ੍ਰਭੂ ਸਾਰੀ ਰਚਨਾ ਦਾ ਮੂਲ ਹੈ, ਜੋ ਸਭ ਜੀਵਾਂ ਨੂੰ ਰਿਜ਼ਕ ਦੇਣ ਵਾਲਾ ਹੈ, ਉਹ ਆਪ ਹੀ ਸਦਾ ਕਾਇਮ ਰਹਿਣ ਵਾਲਾ ਹੈ। ਬਾਕੀ ਸਾਰਾ ਸੰਸਾਰ ਆਉਂਦਾ ਜਾਂਦਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਜਦੋਂ ਇਹ ਸੰਸਾਰ ਸ੍ਰਿਸ਼ਟੀ ਨਹੀਂ ਸੀ, ਉਦੋਂ ਵੀ ਉਹ ਸੁੰਨ ਸਮਾਧੀ ਵਿੱਚ ਮੌਜੂਦ ਸੀ। ਹੁਣ ਅਨੇਕ, ਏਕ ਤੋਂ ਅਨੇਕ ਹੋਇਆ ਹੋਇਆ ਸ੍ਰਿਸ਼ਟੀ ਦੇ ਵਿੱਚ ਵਸਦਾ। ਹਰ ਹਰ ਘਟ ਘਟ ਮੇ ਹਰਜੂ ਵਸੇ, ਸੰਤਨ ਕਿਹੋ ਪੁਕਾਰ। ਗੁਰੂ ਸਾਹਿਬਾਨਾਂ ਨੇ, ਭਗਤ ਪਿਆਰਿਆਂ ਨੇ ਪੁਕਾਰ ਪੁਕਾਰ ਕੇ ਕਿਹਾ ਵੀ ਉਹ ਅਕਾਲ ਪੁਰਖ ਵਾਹਿਗੁਰੂ ਘਟ ਘਟ ਵਿੱਚ, ਕਣ ਕਣ ਵਿੱਚ ਵਸਦਾ ਹੈ। ਤੇ ਜੇ ਮਨੁੱਖ ਆਪਦੀ ਵਿਦਵਾਨੀ ਦਾ ਹੰਕਾਰ ਚੱਕੀ ਫਿਰਦਾ, ਆਪਦੇ ਅਹੁਦੇ ਦਾ ਹੰਕਾਰ ਆ ਉਹਦੇ ਕੋਲੇ, ਤੇ ਦੂਜਿਆਂ ਨੂੰ ਕੀੜੇ ਮਕੌੜੇ ਹੀ ਸਮਝਦਾ, ਫੇਰ ਭਾਈ ਜਿਹੋ ਜਿਹਾ ਤੂੰ ਕਿਸੇ ਨੂੰ ਸਮਝਦਾ, ਉਹੋ ਜਿਹਾ ਹੀ ਆ ਤੂੰ। ਕਿਉਂਕਿ ਜੋ ਟੈਂਕੀ ਵਿੱਚ ਹੈ ਉਹੀ ਨਿਕਲੇਗਾ। ਟੈਂਕੀ ਦੁੱਧ ਦੀ ਵੀ ਭਰੀ ਆ, ਉਹਦੇ 'ਚੋਂ ਦੁੱਧ ਆਉਂਦਾ। ਇੱਕ ਟੈਂਕੀ ਪਾਣੀ ਦੀ ਭਰੀ ਆ, ਉਹਦੇ ਵਿੱਚੋਂ ਪਾਣੀ ਆਉਂਦਾ। ਇੱਕ ਕਾਲੇ ਤੇਲ ਦੀ ਭਰੀ ਆ, ਉਹਦੇ ਵਿੱਚੋਂ ਕਾਲਾ ਤੇਲ ਆਉਂਦਾ। ਇਹ ਭਾਈ ਜੋ ਤੇਰੇ ਹਿਰਦੇ ਦੀ ਟੈਂਕੀ ਦੇ ਵਿੱਚ ਤੂੰ ਭਰਿਆ ਨਾ, ਉਹੀ ਬਾਹਰ ਆਏਗਾ। ਜੇ ਗੁਰੂ ਦਾ ਨਾਮ, ਗੁਰੂ ਦਾ ਸਿਧਾਂਤ, ਪ੍ਰਭੂ ਪਰਮਾਤਮਾ ਦੀ ਨਾਮ ਬਾਣੀ ਤੇਰੇ ਹਿਰਦੇ ਘਰ ਵਿੱਚ ਵਸੀ ਹੈ ਤਾਂ ਉਹੀ ਬਾਹਰ ਆਏਗੀ। ਜੇ ਗਾਲੀ ਗਲੋਚ, ਈਰਖਾ, ਦਵੈਤ, ਸਾੜਾ, ਜੈਲਸ ਤੇਰੇ ਹਿਰਦੇ ਘਰ ਵਿੱਚ ਭਰੀ ਹੈ ਤਾਂ ਉਹੀ ਹੋਏਗੀ। ਆ ਮਾਵਾਂ ਨਾਲ ਹੀ ਜੈਲਸ ਕਰੀ ਜਾਂਦੇ ਨੇ ਲੋਕ, ਸਕੀਆਂ ਮਾਵਾਂ ਨਾਲ ਜੈਲਸ ਕਰੀ ਜਾਂਦੇ ਆ। ਲੈ ਘਰ ਦੀ ਨੂੰ ਕਹਿਣਾ ਵੀ ਤੂੰ ਕੰਮ ਨਾ ਕਰ, ਉਹ ਕਰਦੀ ਰਹੇ। ਜੇ ਉਹਨੇ ਕਰ ਲਿਆ ਫਿਰ ਉਲਟ ਵੀ ਪੈਣਾ। ਪੁੱਠੇ ਬਹੁਤ ਦੇਖਦਾ ਜੀ, ਮੇਰੀ ਦੁਕਾਨਦਾਰੀ ਆ, ਮੈਂ ਚੱਲਦੀ ਫਿਰਦੀ ਦੁਕਾਨਦਾਰੀ ਆ ਮੇਰੀ, ਮੈਂ ਜਾਂਦਾ ਡੋਰ ਟੂ ਡੋਰ ਜਾਂਦਾ ਘਰਾਂ ਵਿੱਚ ਸਮਾਨ ਪਹੁੰਚਾਉਣ ਵਾਸਤੇ। ਦੇਖਦਾ ਰਹਿੰਦਾ ਮੈਂ, ਸੁਣਦਾ ਰਹਿੰਦਾ, ਰਿਸ਼ਤੇਦਾਰਾਂ 'ਚੋਂ ਵੀ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ ਨੇ। ਕਹਿਣ ਦਾ ਭਾਵ ਆ ਵੀ ਭਾਈ ਜੇ ਤੂੰ ਨਾਮ ਬਾਣੀ ਨਾਲ ਜੁੜਿਆ, ਤੇਰੇ ਕੋਲ ਹੀ ਤੇਰੀ ਬੋਲ ਬਾਣੀ ਵੀ ਸਹੀ ਹੋਏਗੀ। ਤੂੰ ਆਪਣੇ ਫਰਜ਼ ਅਦਾ ਵੀ ਕਰੇਗਾ, ਜਿਹੜਾ ਤੇਰਾ ਹੱਕ ਬਣਦਾ ਕੰਮ ਕਰਨ ਦਾ ਉਹ ਕਰੇਗਾ, ਚਾਹੇ ਕੋਈ ਅਫੀਸਰ ਆ, ਚਾਹੇ ਕੋਈ ਬਿਜਲੀ ਮਹਿਕਮੇ 'ਚ ਆ, ਕਿਤੇ ਵੀ ਆ, ਚਾਹੇ ਕੋਈ ਕਚਹਿਰੀਆਂ 'ਚ ਬੈਠਾ, ਚਾਹੇ ਕੋਈ ਜੱਜ ਦਾ ਅਹੁਦਾ ਜਿਹਦੇ ਕੋਲੇ, ਜੇ ਉਹ ਸਹੀ ਸਲਾਮਤ ਸਹੀ ਕੰਮ ਕਰਦਾ, ਸਹੀ ਸੱਚ ਦਾ ਐਂ ਕਹਿ ਲਓ ਵੀ ਸੱਚ ਨਾਲ ਜੁੜਿਆ ਹੋਇਆ, ਸਹੀ ਕੰਮ ਕਰਦਾ, ਮਜ਼ਦੂਰ ਤੋਂ ਲਾ ਕੇ ਵੱਡੇ ਲੀਡਰ ਤੱਕ ਕਹਿ ਲਓ ਪ੍ਰਵਾਨ। ਜੇ ਆਪਣੇ ਅਹੁਦੇ ਦਾ ਹੰਕਾਰ ਚੱਕੀ ਫਿਰਦਾ, ਦੂਜਿਆਂ ਨੂੰ ਕੀੜੇ ਮਕੌੜੇ ਸਮਝਦਾ, ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਕਿਸੇ ਦਾ ਕੰਮ ਕਰਨ ਨੂੰ ਤਿਆਰ ਨਹੀਂ, ਗੇੜੇ ਮਰਵਾਈ ਜਾਂਦਾ, ਫੇਰ ਐਂ ਕਹਿ ਲਓ ਤੁਸੀਂ ਵੀ ਉਹ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ, ਉਹ ਮਨੁੱਖਤਾ ਦੇ ਵਿੱਚ ਪਰਮਾਤਮਾ ਨੂੰ ਦੇਖ ਨਹੀਂ ਰਿਹਾ। ਭਾਲਦਾ ਬਖਸ਼ਿਸ਼ ਵੱਡੀ ਆ ਵੀ ਵੱਡੀ ਬਖਸ਼ਿਸ਼ ਹੋ ਜੇ ਮੇਰੇ ਤੇ, ਅਕਾਲ ਪੁਰਖ ਵਾਹਿਗੁਰੂ ਦੀ ਸਾਰੀ ਦੀ ਸਾਰੀ ਕਿਰਪਾ ਹੀ ਮੇਰੇ ਤੇ ਹੋ ਜੇ। ਹਰੇਕ ਇਨਸਾਨ ਕਹਿੰਦਾ ਮੈਂ ਵੀ ਇਹੀ ਚਾਹੁੰਦਾ। ਪਰ ਭਾਈ ਇੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨਾ ਤੇਰੀ ਬਾਤ ਪੁੱਛਣੀ। ਇਹ ਤੇਰੇ ਅਮਲ, ਤੇਰੇ ਚੰਗੇ ਕਰਮਾਂ ਦਾ ਨਿਬੇੜਾ ਹੋਣਾ, ਬਾਤ ਕਿਸੇ ਨੇ ਨਹੀਂ ਪੁੱਛਣੀ ਤੇਰੀ। ਦੇਖਦੇ ਹੀ ਹਾਂ ਹੁਣ ਆਪਾਂ ਸੰਸਾਰ ਦੇ ਵਿੱਚ ਵੀ ਦੇਖਦੇ ਹੀ ਹਾਂ, ਘਰ ਪਰਿਵਾਰਾਂ ਵਿੱਚ ਵੀ ਦੇਖਦੇ ਹਾਂ।
ਨਹੀਂ ਪੁੱਛਦਾ ਕੋਈ। ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇਰੀ ਕਿਸੇ ਨੇ ਬਾਂਹ ਨਹੀਂ ਫੜਨੀ। ਇਹ ਵਿੱਚੋਂ ਗੱਲਾਂ ਕਰਨੀਆਂ ਪੈਂਦੀਆਂ ਜੀ, ਦੁਨਿਆਵੀ ਆ ਜਿਹੜੀਆਂ, ਉਹ ਸ਼ਬਦ ਮੁਤਾਬਕ ਗੱਲ ਆ ਜਾਂਦੀ ਹੈ ਸਾਹਮਣੇ ਤੇ ਉਹ ਕਰਨੀ ਪੈਂਦੀ ਹੈ। ਮਹਾਰਾਜ ਕਹਿੰਦੇ, ਈਵੜੀ ਆਦਿ ਪੁਰਖ ਹੈ ਦਾਤਾ, ਆਪੇ ਸੱਚਾ ਸੋਈ। ਜਿਹੜਾ ਵਿਆਪਕ ਪ੍ਰਭੂ ਸਾਰੀ ਰਚਨਾ ਦਾ ਮੂਲ ਹੈ, ਜੋ ਸਭ ਜੀਵਾਂ ਨੂੰ ਰਿਜ਼ਕ ਦੇਣ ਵਾਲਾ ਹੈ, ਉਹ ਆਪ ਹੀ ਸਦਾ ਕਾਇਮ ਰਹਿਣ ਵਾਲਾ ਹੈ। ਬਾਕੀ ਕੁਛ ਨਹੀਂ ਰਹਿਣਾ ਸੰਸਾਰ ਤੇ। ਆਏ ਆ, ਮਨੁੱਖਾ ਜਨਮ ਭੋਗਿਆ, ਚਲੇ ਗਏ, ਸੰਸਾਰ ਤੋਂ ਚਲੇ ਗਏ। ਉਹਦੀ ਕੁਦਰਤ ਦੇ ਨਿਯਮ ਮੁਤਾਬਕ ਜੀਵਨ ਮਿਲਿਆ ਤੇ ਉਹੋ ਜਿਹਾ ਜੀਵਨ ਜੀ ਕੇ ਅਸੀਂ ਚਲੇ ਜਾਣਾ। ਇਹਨਾਂ ਅੱਖਰਾਂ ਮਹਿ ਜੋ ਗੁਰਮੁਖ ਬੂਝੇ, ਤਿਸ ਸਿਰ ਲੇਖ ਨਾ ਹੋਈ। ਜੇ ਭਾਈ ਗੁਰੂ ਦੀ ਬਾਣੀ ਮੁਤਾਬਕ ਤੂੰ ਜੀਵਨ ਕਰ ਲਵੇਂ, ਇਹਨਾਂ ਲੇਖਾਂ ਨੂੰ ਸਮਝ ਲਵੇਂ, ਅੱਖਰਾਂ ਨੂੰ ਸਮਝ ਲਵੇਂ ਵੀ ਗੁਰੂ ਮਹਾਰਾਜ ਕੀ ਕਹਿੰਦੇ ਨੇ, ਫਿਰ ਮਹਾਰਾਜ ਕਹਿੰਦੇ, ਵਿਦਵਾਨ ਉਹੀ ਮਨੁੱਖ ਹੈ ਜੋ ਗੁਰੂ ਦੀ ਸ਼ਰਨ ਪੈ ਕੇ ਆਪਣੀ ਵਿੱਦਿਆ ਦੀ ਰਾਹੀਂ ਉਸ ਪ੍ਰਭੂ ਦੇ ਅਸਲੇ ਨੂੰ ਸਮਝ ਲੈਂਦਾ ਹੈ ਤੇ ਫਿਰ ਜੀਵਨ ਰਾਹ ਤੋਂ ਲਾਂਭੇ ਨਹੀਂ ਜਾਂਦਾ। ਉਸ ਮਨੁੱਖ ਦੇ ਸਿਰ ਉੱਤੇ ਵਿਕਾਰਾਂ ਦਾ ਕੋਈ ਕਰਜ਼ਾ ਇਕੱਠਾ ਨਹੀਂ ਹੁੰਦਾ। ਊੜੇ ਉਪਮਾ ਤਾ ਕੀ ਕੀਜੈ, ਜਾ ਕਾ ਅੰਤ ਨ ਪਾਇਆ। ਮਹਾਰਾਜ ਕਹਿੰਦੇ, ਜਿਸ ਪਰਮਾਤਮਾ ਦੇ ਗੁਣਾਂ ਦਾ ਅਖੀਰਲਾ ਬੰਨਾ ਲੱਭ ਨਹੀਂ ਸਕੀਦਾ, ਮਨੁੱਖਾ ਜਨਮ ਪਾ ਕੇ ਉਸ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਇਹ ਇੱਕ ਕਮਾਈ ਹੈ ਜੋ ਮਨੁੱਖ ਦੇ